ਹੈਲੋ ਜੀ, ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਅੱਜ ਅਸੀਂ ਬਣਾ ਰਹੇ ਹਾਂ ਮੂਲੀ ਦੀ ਭੁਰਜੀ ਤੇ ਸ਼ਾਮ ਦਾ ਟਾਈਮ ਸੀ 5:30 ਵਜੇ ਦਾ ਤੇ ਇੱਥੇ ਮੈਂ ਮੂਲੀ ਦੀ ਭੁਰਜੀ ਬਣਾਵਾਂਗੇ। ਸੋ ਮੂਲੀਆਂ ਮੈਂ ਬਰੀਕ ਬਰੀਕ ਕੱਟ ਲਈਆਂ ਸੀ ਤੇ ਜਿਹੜੇ ਪੱਤੇ ਸੀ ਉਹ ਵੀ ਮੈਂ ਬਰੀਕ ਬਰੀਕ ਕੱਟ ਲਏ ਸੀ ਤੇ ਇਹਦੇ ਵਿੱਚ ਮੈਂ ਨਮਕ, ਮਸਾਲਾ, ਆਪਣੇ ਅਕੋਰਡਿੰਗ ਮਸਾਲੇ ਅਸੀਂ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਸੀ। ਇੱਥੇ ਮੈਂ ਪਿਆਜ਼ ਤੇ ਲਸਣ ਤੇ ਮਿਰਚਾਂ ਵਗੈਰਾ ਮੈਂ ਗ੍ਰਾਈਂਡ ਕਰਕੇ ਪਾਉਂਗੀ ਤੇ ਇਹਦੇ ਵਿੱਚ ਮੈਂ ਪਾਇਆ ਸੀ। ਸੋ ਇੱਥੇ ਆਪਾਂ ਪਿਆਜ਼ ਵਗੈਰਾ ਭੁੰਨ ਲਿਆ ਸੀ ਤੇ ਫਿਰ ਆਪਾਂ ਜਿਹੜੀਆਂ ਮੂਲੀਆਂ ਬਰੀਕ ਕੱਟ ਕੇ ਤੇ ਪੱਤੇ ਕੱਟੇ ਹੋਏ ਸੀ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਬਹੁਤ ਟੇਸਟੀ ਬਣਦੀ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਸੌਖੇ ਤਰੀਕੇ ਦੇ ਨਾਲ ਬਣ ਜਾਂਦੀ ਆ ਕਿਉਂਕਿ ਆਪਾਂ ਮਸਾਲੇ ਵਗੈਰਾ ਪਹਿਲਾਂ ਹੀ ਮਿਕਸ ਕਰ ਲਏ ਸੀ ਵਿੱਚ। ਤੇ ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਜਿਨ੍ਹਾਂ ਭੈਣਾਂ ਨੂੰ ਕਈ ਵਾਰ ਸਟੂਡੈਂਟ ਹੁੰਦੇ ਆ, ਕਈਆਂ ਨੂੰ ਮਤਲਬ ਛੇਤੀ ਨਹੀਂ ਚੀਜ਼ ਬਣਦੀ, ਤਾਂ ਤੁਸੀਂ ਆਹ ਸਿੰਪਲ ਤਰੀਕੇ ਦੇ ਨਾਲ ਜਲਦੀ ਜਲਦੀ ਬਣਾ ਕੇ ਤੁਸੀਂ ਆਪਣੇ ਕੰਮਾਂ ਕਾਰਾਂ 'ਤੇ ਜਾ ਸਕਦੇ ਹੋ ਤੇ ਬਹੁਤ ਹੀ ਈਜ਼ੀ ਆ। ਤੇ ਜਿਹੜੇ ਸਾਡੇ ਚੈਨਲ 'ਤੇ ਨਵੇਂ ਨੇ, ਸੋ ਪਲੀਜ਼ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ। ਤੇ ਸੋ ਇਹਦੇ ਵਿੱਚ ਆਪਾਂ ਮਸਾਲੇ ਵਗੈਰਾ ਸਾਰੇ ਪਾ ਦਿੱਤੇ ਆ ਤੇ ਹੁਣ ਫਿਰ ਮੈਂ ਆਟਾ ਗੁੰਨਾਂਗੀ। ਮੈਂ ਇੱਕ ਸਾਈਡ 'ਤੇ ਫਿਰ ਸਬਜ਼ੀ ਬਣਾ ਰਹੀ ਸੀ, ਸ਼ਾਮ ਦਾ ਟਾਈਮ ਸੀ ਤੇ ਫਿਰ ਆਪਾਂ ਪਹਿਲਾਂ ਸੋਚਦੇ ਰਹੇ ਕੀ ਬਣਾਈਏ, ਫਿਰ ਅਸੀਂ ਸੋਚਿਆ ਕਿ ਚਲੋ ਮੂਲੀਆਂ ਦੀ ਭੁਰਜੀ ਬਣਾਉਂਦੇ ਹਾਂ, ਨਾਲੇ ਆਪਾਂ ਆਪਣੇ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਕਰਦੇ ਹਾਂ ਜੀ। ਸੋ ਇੱਥੇ ਆਪਾਂ ਆਟਾ ਗੁੰਨ ਰਹੇ ਸੀ ਤੇ ਆਟਾ ਆਪਾਂ ਗੁੰਨ ਕੇ ਰੱਖ ਦੇਵਾਂਗੇ। ਤੇ ਬਾਕੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਤੇ ਕਿਉਂਕਿ ਜਦੋਂ ਤੁਸੀਂ ਦੱਸੋਗੇ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਤਾਂ ਵਧੀਆ ਲੱਗਦਾ ਸਾਨੂੰ, ਮੈਸੇਜ ਵਧੀਆ ਹੁੰਦੇ ਆ, ਕਮੈਂਟ ਵਧੀਆ ਹੁੰਦੇ ਆ, ਤਾਂ ਕੁਝ ਨਾ ਕੁਝ ਸਿੱਖਣ ਨੂੰ ਮਿਲ ਜਾਂਦਾ ਹੈ ਕਮੈਂਟਾਂ ਤੋਂ ਵੀ। ਤੇ ਬਹੁਤ ਭੈਣਾਂ ਕਮੈਂਟ ਕਰਦੀਆਂ ਨੇ ਤੇ ਬਹੁਤ ਵੀਰ ਵੀ ਬਹੁਤ ਵਧੀਆ ਕਮੈਂਟ ਕਰਦੇ ਨੇ ਤੇ ਬਹੁਤ ਬਹੁਤ ਧੰਨਵਾਦ ਆ ਉਹਨਾਂ ਭੈਣਾਂ ਦਾ, ਭਰਾਵਾਂ ਦਾ ਜਿਹੜੇ ਸਾਡੇ ਵਲੋਗ ਦੇਖਦੇ ਨੇ, ਵੀਡੀਓ ਦੇਖਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਤੇ ਕੋਸ਼ਿਸ਼ ਕਰਿਆ ਕਰੋ ਕਿ ਸਾਡੀ ਲਾਈਵ 'ਤੇ ਵੀ ਜ਼ਰੂਰ ਆਇਆ ਕਰੋ। ਤੇ ਸੋ ਹੁਣ ਆਪਾਂ ਆਟਾ ਗੁੰਨ ਕੇ ਇੱਕ ਸਾਈਡ 'ਤੇ ਰੱਖ ਦਾਂਗੇ। ਤੇ ਬਾਕੀ ਇਹ ਹੈ ਕਿ ਕੰਮ ਤਾਂ ਮੁੱਕਦੇ ਨਹੀਂ ਆ, ਛੋਟੇ ਮੋਟੇ ਘਰਾਂ ਦੇ ਕੰਮ ਲਗਾਤਾਰ ਹੀ ਲੱਗੇ ਰਹਿੰਦੇ ਆ ਤੇ ਹੁੰਦੇ ਰਹਿੰਦੇ ਆ, ਕਦੀ ਆਹ ਕੰਮ ਕਰ ਲਓ, ਕਦੀ ਆਹ। ਤੇ ਫਿਰ ਇਸ ਆਟਾ ਗੁੰਨ ਕੇ ਤੇ ਫਿਰ ਹੁਣ ਅਸੀਂ ਆਟਾ ਰੱਖ ਦਾਂਗੇ ਇੱਕ ਸਾਈਡ 'ਤੇ ਡੱਬੇ ਦੇ ਵਿੱਚ ਪਾ ਕੇ ਤੇ ਥੋੜ੍ਹੇ ਟਾਈਮ ਤੱਕ ਆਪਾਂ ਫੁਲਕੇ ਬਣਾਵਾਂਗੇ।
ਤੇ ਸੋ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਹੁਣ ਆਟਾ ਗੁੰਨ ਰਹੇ ਹਾਂ। ਤੇ ਭੁਰਜੀ ਜ਼ਰੂਰ ਟਰਾਈ ਕਰੋ ਮੇਰੀਆਂ ਭੈਣਾਂ, ਜਿਨ੍ਹਾਂ ਨੂੰ ਔਖਾ ਲੱਗਦਾ ਹੈ ਉਹ ਸੌਖਾ ਤਰੀਕਾ ਅਪਣਾ ਲੈਣ। ਸੋ ਮੈਂ ਸੌਖੇ ਤਰੀਕੇ ਦੇ ਨਾਲ ਦੱਸਿਆ ਕਿ ਭੁਰਜੀ ਕਿਵੇਂ ਬਣਾਓ ਮੂਲੀਆਂ ਦੀ, ਤੇ ਬਹੁਤ ਟੇਸਟੀ ਬਣਦੀ ਆ ਜੀ। ਮੂਲੀਆਂ ਦੇ ਪਰੌਂਠੇ, ਭੁਰਜੀ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਬਣਾ ਸਕਦੇ ਹੋ। ਸੋ ਇਹ ਸਾਡੀ ਹੋ ਗਈ ਹੈ ਭੁਰਜੀ ਰੈਡੀ। ਤੇ ਤੁਸੀਂ ਦੇਖ ਸਕਦੇ ਹੋ ਹੁਣ ਮੈਂ ਹਲਦੀ ਵਗੈਰਾ ਸਾਰਾ ਕੁਛ ਆਪਾਂ ਮਿਕਸ ਕਰਕੇ ਹੀ ਪਾ ਲਿਆ ਸੀ। ਤੇ ਭੁਰਜੀ ਬਹੁਤ ਵਧੀਆ ਲੱਗ ਰਹੀ ਆ, ਕਲਰ ਵੀ ਬਹੁਤ ਵਧੀਆ ਲੱਗ ਰਿਹਾ। ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਭੁਰਜੀ ਕਿਵੇਂ ਦੀ ਲੱਗੀ, ਕਿਵੇਂ ਦੀ ਬਣੀ। ਤੇ ਸੋ ਹੁਣ ਆਪਾਂ ਅੱਜ ਭੁਰਜੀ ਬਣਾਈ ਆ ਜੀ। ਤੇ ਕੁਝ ਭੈਣਾਂ ਦੇ ਕਮੈਂਟ ਆਏ ਸੀ ਕਿ ਤੁਹਾਡੇ ਵਲੋਗ ਨਹੀਂ ਆ ਰਿਹਾ, ਤੇ ਕੋਈ ਗੱਲ ਨਹੀਂ ਜੀ, ਆਪਾਂ ਵਲੋਗ ਜ਼ਰੂਰ ਬਣਾਵਾਂਗੇ। ਸੋ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।